Punjab Tak ਤੇ ਤੁਹਾਡਾ ਸਵਾਗਤ ਹੈ, ਮੈਂ ਸੁਨੀਲ ਲਾਖਾ। ਮੋਦੀ ਸਾਹਿਬ ਦੀ rally ਜਿਹੜੀ ਹੈ ਹੁਣ ਹੋ ਕੇ ਹਟੀ ਹੈ, ਬਹੁਤ ਭਾਰੀ ਸੰਖਿਆ ਦੇ ਵਿੱਚ ਇੱਥੇ ਲੋਕ ਮੌਜੂਦ ਸਨ। ਹੁਣ ਸਮਰਥਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਹਾਂਜੀ ਮੈਡਮ, ਬੜੇ ਤੁਸੀਂ ਸੱਚ ਕਹਿ ਰਹੇ ਹੋ, ਮੋਦੀ ਸਾਹਿਬ ਦਾ ਸਵਾਗਤ ਕੀਤਾ ਹੈ।
ਹਾਂਜੀ, ਮੋਦੀ ਦਾ ਸਵਾਗਤ ਕੌਣ ਨਹੀਂ ਕਰੇਗਾ? ਸਾਡੇ ਯਸ਼ਸਵੀ ਪ੍ਰਧਾਨ ਮੰਤਰੀ, ਦੁਨੀਆ ਮੋਦੀ ਦਾ ਸਵਾਗਤ ਕਰਦੀ ਹੈ, ਅਸੀਂ ਤੇ ਕੌਣ ਹੁੰਦੇ ਆ? ਸਾਡੇ ਤੇ ਪ੍ਰਧਾਨ ਮੰਤਰੀ, ਸਾਨੂੰ ਅਸੀਂ ਤਾਂ ਖੁਸ਼ ਬੜੇ ਆ। ਅਸੀਂ ਦੀਨਾਨਗਰ ਦੀ rally ਵਿੱਚ ਵੀ ਗਏ ਆ, ਅੱਗੇ ਜਾ ਕੇ ਸਾਰਾ ਉਤਸ਼ਾਹ ਨਾਲ ਪੂਰੇ ਨਾਲ, ਇੰਨੀ ਗਰਮੀ, 45 ਡਿਗਰੀ ਗਰਮੀ ਵਿੱਚ ਵੀ ਅਸੀਂ ਪੂਰੇ ਜੋਸ਼ ਖਰੋਸ਼ ਨਾਲ ਮੋਦੀ ਜੀ ਦੇ ਨਾਲ ਆ। ਘਰ ਘਰ ਜਾ ਕੇ ਵੋਟਾਂ ਪਵਾਵਾਂਗੇ ਔਰ ਮੋਦੀ ਜੀ ਦਾ ਸੰਦੇਸ਼ਾ ਜਿਹੜਾ ਘਰ ਘਰ ਪਹੁੰਚਾਵਾਂਗੇ। ਮੋਦੀ ਹੈ ਤਾਂ ਮੁਮਕਿਨ ਹੈ, ਮੋਦੀ ਹੈ।
ਮੋਦੀ ਸਾਹਿਬ ਇੱਥੇ ਆਏ ਆ, ਕਿੰਨਾ ਕੁ ਜੋਸ਼ ਭਰ ਗਿਆ?
ਬਹੁਤ ਜ਼ਿਆਦਾ ਜੋਸ਼ ਹੈ ਜੀ, ਸਾਨੂੰ ਤਾਂ ਕੋਈ ਗਰਮੀ ਨਹੀਂ ਲੱਗਦੀ, ਕੋਈ ਥਕਾਵਟ ਨਹੀਂ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਵੱਧ ਤੋਂ ਵੱਧ ਵੋਟਾਂ ਨਾਲ ਮੋਦੀ ਜੀ 400 ਪਾਰ ਕਰਨਗੇ ਔਰ ਲੇਡੀ ਨੂੰ ਬਹੁਤ ਜ਼ਰੂਰਤ ਹੈ।
ਅਸੀਂ ਨੂੰ 5000 ਵੋਟਾਂ ਦੀ ਲੀਡ ਨਾਲ ਜਿਤਾਵਾਂਗੇ ਇਸ ਵਾਰ। 5 50,000, 50,000, 50,000, 50,000, 50,000 ਵੋਟਾਂ ਦੀ ਲੀਡ ਨਾਲ ਜਿਤਾਵਾਂਗੇ।
ਹਾਂਜੀ, ਤੁਸੀਂ ਬੜੇ ਉਤਸ਼ਾਹ ਆ ਬੜਾ, ਮਤਲਬ ਇੱਕ ਵਾਰ ਫਿਰ ਮੋਦੀ ਸਰਕਾਰ।
ਹਾਂਜੀ, ਅਸੀਂ ਕਹਿਣਾ ਚਾਹੁੰਦੇ ਕਿ ਸਾਨੂੰ ਇਸ ਵਾਰ ਵੀ ਮੋਦੀ ਸਰਕਾਰ, ਆਉਣ ਵਾਲੇ ਟਾਈਮ 'ਚ ਵੀ ਮੋਦੀ ਸਰਕਾਰ ਹੀ ਹੈਗੀ। ਇਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਅੱਗੇ ਕੀਤਾ, ਸਾਰੇ ਬੱਚਿਆਂ ਨੂੰ ਵੀ, ਸਾਰੇ ਬੱਚਿਆਂ ਦਾ ਬਹੁਤ ਉਤਸ਼ਾਹ ਹੈ। ਅਸੀਂ ਬਹੁਤ ਜ਼ਿਆਦਾ ਖੁਸ਼ ਹੈ ਕਿ ਇਸ ਵਾਰ ਮੋਦੀ ਜੀ ਆਏ ਵੀ ਹੈ ਔਰ ਆਉਣ ਵਾਲੇ ਟਾਈਮ 'ਚ ਵੀ ਹੁਣ ਇਹਨਾਂ ਨੇ ਹੀ ਆਉਣਾ ਹੈ ਔਰ ਇਹਨਾਂ ਦੀ ਵੋਟਾਂ 500 ਤੋਂ ਵੀ ਪਾਰ ਜਾਣੀਆਂ ਹੈ।
ਅੱਛਾ, ਮੋਦੀ ਸਾਹਿਬ ਦਾ ਤੁਸੀਂ ਭਾਸ਼ਣ ਸੁਣਿਆ ਇਸ ਵੇਲੇ?
ਮੋਦੀ ਸਾਹਿਬ ਤੋਂ ਬਹੁਤ ਖੁਸ਼ ਹੈ ਜੀ, ਮੋਦੀ ਸਾਹਿਬ ਜਿੰਦਾਬਾਦ। ਸਾਡੀ ਉਮਰ ਵੀ ਲੱਗ ਜਾਏ ਮੋਦੀ ਸਾਹਿਬ ਨੂੰ। ਹੋਰ ਦੱਸੋ ਜੀ।
ਮੋਦੀ ਸਾਹਿਬ ਵਰਗਾ ਬੰਦਾ ਵੀ ਨਹੀਂ ਦੁਨੀਆ 'ਚ। ਅੱਜ ਮੋਦੀ ਸਾਹਿਬ ਦਾ ਤੁਸੀਂ ਭਾਸ਼ਣ ਸੁਣਿਆ? ਕਿਹੜੀ ਖਾਸ ਗੱਲ ਜਿਹੜੀ ਤੁਹਾਨੂੰ ਪਿਆਰੀ ਲੱਗੀ?
ਬਿਲਕੁਲ, ਪੂਰਾ। ਸਾਰੀ ਉਹਨਾਂ ਦੀ ਇੱਕ ਹੀ ਗੱਲ ਸੁਣਨ ਵਾਲੀ ਸੀ ਔਰ ਇੱਕ ਹੀ ਗੱਲ ਦੇ ਵਿੱਚ ਦਮ ਸੀਗਾ।
ਬਹੁਤ ਕੁਝ ਕਿਹਾ ਪੰਜਾਬ ਗੁਰੂਆਂ ਲਈ ਬਹੁਤ ਵਧੀਆ ਦੱਸਿਆ ਔਰ ਖਾਸ ਕਰਕੇ
ਲਈ ਉਹਨਾਂ ਨੇ ਬਹੁਤ ਗੁਰੂਆਂ ਨੇ ਬਹੁਤ ਸਿੱਖਿਆ ਦਿੱਤੀ, ਉਹਨਾਂ ਦੇ ਚੱਲਣ ਦੀ ਲੋੜ ਹੈ ਔਰ ਸਾਨੂੰ ਇਸ ਵਾਰ ਫਿਰ ਮੋਦੀ ਸਰਕਾਰ ਬਣਾਉਣੀ ਚਾਹੀਦੀ ਹੈ। 400 ਪਾਰ ਲੈ ਕੇ ਜਾਣਾ ਚਾਹੀਦਾ ਬੀਜੇਪੀ ਦਾ।
400 ਪਾਰ ਹੀ ਹੋਣਾ ਚਾਹੀਦਾ ਜੀ ਬੀਜੇਪੀ ਦਾ, 400 ਪਾਰ ਹੀ। ਮੈਂ ਸਾਰਿਆਂ ਨੂੰ ਇਹੀ ਕਹਿਣਾ ਕਿ ਇੱਕ ਵਾਰੀ ਫੇਰ ਤੋਂ ਮੋਦੀ ਜੀ ਨੂੰ ਮੌਕਾ ਦੇ ਦਿਓ। ਇਹ ਮੌਕਾ ਸਾਡੀ ਜ਼ਿੰਦਗੀ ਭਰ ਲਈ ਜੀਵਨ ਚੇਂਜ ਕਰ ਦਊਗਾ।
ਸੋ ਤੁਸੀਂ ਸੁਣ ਰਹੇ ਹੋ, ਕਾਫੀ ਉਤਸ਼ਾਹ ਜਿਹੜਾ ਹੈ, ਬੜਾ ਜੋਸ਼, ਬੜੇ ਜ਼ਬਰਦਸਤ ਤਰੀਕੇ ਦੇ ਨਾਲ ਮਲਵਾ ਰਿਹਾ। ਹੱਥ ਦੇ ਵਿੱਚ ਹਜੇ ਤੱਕ ਵੀ ਮੋਦੀ ਸਾਹਿਬ ਦੀ
मोदी जी हाथ में नहीं, हमारे दिल में है।
का परिवार। हाँ मोदी का
जी, मोदी जी हाथ में नहीं, हमारे दिल में है, दिल में है और हम मोदी जी के लिए कुछ भी कर सकते हैं जी। और जी।
इस बार पंजाब में कितनी सीटें लेके जाएंगे?
पूरी की पूरी। हमें तो यही इच्छा है कि वो पूरी की पूरी सीटें लेकर जाएं।
Hoshiarpur से कितनी बढ़त होगी?
बढ़त तो देखिए, अब डिपेंड करता है। अब आज की जनसंख्या देखकर तो लगता है कि जीत हमारे हक में ही है जी।
ठीक है मैडम, क्या कहना है?
हाँ जी, ठीक है जी। मोदी सर को तो सभी पसंद करते ही हैं, हम भी करते हैं।
ਸੋ ਤੁਸੀਂ ਸੁਣਿਆ ਕਿ Hoshiarpur ਦੇ ਵਿੱਚ ਮੋਦੀ ਸਾਹਿਬ ਇੱਥੇ ਪਹੁੰਚੇ ਆ ਤੇ ਸਾਰਾ ਗਰਾਊਂਡ ਦੇ ਵਿੱਚ ਪਹੁੰਚੇ ਆ। ਬੜਾ ਉਤਸ਼ਾਹ, ਬੜਾ ਜੋਸ਼ ਦੇਖਣ ਨੂੰ ਮਿਲਿਆ ਹੈ। ਔਰ ਹਾਂਜੀ, ਲਓ ਜੀ।
ਹਾਂਜੀ, ਅਗਰ ਤੁਸੀਂ ਦੇਸ਼ ਦਾ ਵਿਕਾਸ ਚਾਹੁੰਦੇ ਹੋ ਤਾਂ ਸਾਡੇ ਪ੍ਰਾਈਮ ਮਿਨਿਸਟਰ ਮੋਦੀ ਨੂੰ ਹਮੇਸ਼ਾ ਵੋਟ ਪਾਓ ਜੀ ਤੇ ਜਿਤਾਓ ਵੱਧ ਤੋਂ ਵੱਧ ਵੋਟਾਂ ਪਾ ਕੇ। ਇਹੀ ਸਾਰਿਆਂ ਦੀ ਰਿਕੁਐਸਟ ਹੈ। ਜੈ ਹਿੰਦ, ਜੈ ਭਾਰਤ।